ਇਹ ਮਾਡਲ 2023 ਆ, RC 24 ਬਾਈ ਜੀ।
RC 24 ਦੀ ਆ, ਵੈਸੇ ਇਹ 2023 ਮਾਡਲ ਆ। ਟਰੈਕਟਰ ਦੇਖੋ ਬਾਈ ਤੁਸੀਂ, ਮੈਂ ਕਹਿੰਦਾ ਚਮਕਦਾ ਖੜਾ ਪੂਰਾ ਨਾ।
ਇਹ ਸਿਰਫ 165 ਘੰਟੇ ਚੱਲਿਆ ਬਾਈ ਟਰੈਕਟਰ ਇਹ।
ਸਿਰਫ 165 ਘੰਟੇ।
ਹਾਂਜੀ। ਇਹ 2020 ਮਾਡਲ ਆ ਬਾਈ ਜੀ।
ਠੀਕ ਹੈ ਜੀ।
1000 ਘੰਟਾ ਚੱਲਿਆ ਓਰੀਜਨਲ।
ਓਰੀਜਨਲ 1000 ਘੰਟਾ ਚੱਲਿਆ।
ਹਾਂ, ਸਾਰਾ ਟਰੈਕਟਰ ਓਰੀਜਨਲ ਆ, ਨਾਲ ਦੇ ਟਾਇਰ ਆ, ਕਿਤੋਂ ਰੰਗ ਪੇਂਟ ਨਹੀਂ ਹੈਗਾ।
ਠੀਕ ਆ। ਹੂੰ ਜੀ ਜੀ
ਹਾਂਜੀ, ਸਾਰਾ ਟਰੈਕਟਰ ਇਹ ਵੀ ਤਕਰੀਬਨ ਓਰੀਜਨਲ ਹੀ ਆ। ਦੇਖੋ, ਜਿਹੜੇ ਪੁਰਾਣੇ ਮਾਡਲ ਟਰੈਕਟਰ ਆ ਗਏ, ਜਿਵੇਂ 15 16 ਦੇ ਲਗਭਗ, ਹੁਣ ਇਹਨੂੰ 9-10 ਸਾਲ ਹੋ ਗਏ, ਇਹ ਥੋੜੇ ਬਹੁਤੇ ਤਾਂ ਜਿਵੇਂ ਪੇਂਟ ਹੋ ਸਕਦਾ, ਜਿਵੇਂ ਪਾਇਦਾਨ ਹੋ ਗਏ, ਬਾਰ-ਬਾਰ ਚੜ੍ਹਨਾ ਰੰਗ ਲੈ ਜਾਂਦਾ।
ਜੀ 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 ਜੀ। ਉਹ ਦੱਸ ਕੇ ਦਵੋਗੇ,
ਜਿੰਨਾ ਪੇਂਟ ਉਹ ਆਪਾਂ ਦੱਸ ਕੇ ਦੇਵਾਂਗੇ ਜੀ।
ਜਿਵੇਂ ਵੀ ਮੰਨ ਕੇ ਚਲੋ ਮਾੜਾ ਮੋਟਾ ਜਿੰਨਾ ਹੀ ਪੇਂਟ ਆ, ਚਾਹੇ ਗਿੱਠ ਪੇਂਟ ਆ, ਜਿੰਨਾ ਮਰਜ਼ੀ ਪੇਂਟ ਆ, ਉਹ ਸਾਰਾ ਦੱਸ ਕੇ ਦਵੋਗੇ ਵੀ ਇਹ ਇੱਥੋਂ ਪੇਂਟ ਆ ਬਾਈ।
ਹਾਂ ਹਾਂ, ਜਿਵੇਂ ਡਾਊਨ ਮਾਡਲ ਨੂੰ ਕਹੀ ਜਾਈਏ ਵੀ ਸਾਰਾ ਹੀ ਓਰੀਜਨਲ ਆ, ਸਾਰਾ ਹੀ ਓਰੀਜਨਲ ਆ, ਉਹ ਗੱਲਾਂ ਨਹੀਂ ਹੈਗੀਆਂ।
ਜੀ ਜੀ
ਜਿੱਥੋਂ ਹੋਊਗਾ ਆਪਾਂ ਜਿੰਨਾ ਕੁ ਹੋਊਗਾ ਆਪਾਂ ਦੱਸ ਕੇ ਦੇਵਾਂਗੇ। ਇੱਕ ਗੱਲ ਇਹ ਹੈ ਵੀ ਜੇ ਕੋਈ ਵੀਰ ਭਰਾ ਟਰੈਕਟਰ ਵੇਚਣਾ ਚਾਹੁੰਦਾ, ਟਰੈਕਟਰ ਸਾਫ਼ ਸੁਥਰਾ ਸੋਹਣਾ ਟਰੈਕਟਰ ਹੋਵੇ, ਉਹ ਆਪਾਂ ਖਰੀਦ ਵੀ ਲਵਾਂਗੇ।
ਜੀ। ਉਹ ਵਿੱਚ ਵੀ ਕੱਟ ਲਵਾਂਗੇ, ਵਿੱਚ ਵੀ ਕੱਟਿਆ ਜਾਊ, ਜੇ ਵੈਸੇ ਖਰੀਦਣਾ ਵੈਸੇ।
ਉਹ ਵੀ ਆਪਣੇ ਨਾਲ ਸੰਪਰਕ ਕਰੇ, ਜੇ ਵਿੱਚ ਵੀ ਕੱਟ ਲਾਂਗੇ, ਜੇ ਵੈਸੇ ਵੇਚਣਾ ਕੋਈ 4 ਵੀਲ ਟਰੈਕਟਰ ਹੋਵੇ, ਸੋਹਣਾ ਟਰੈਕਟਰ ਹੋਵੇ, ਆਪਾਂ ਖਰੀਦ ਵੀ ਲਵਾਂਗੇ।
ਜੀ ਜੀ, ਉਹ ਵੀ। ਲਓ, ਜ਼ਿਮੀਂਦਾਰਾਂ ਵਾਸਤੇ ਬਈ ਬਹੁਤ ਘੈਂਟ ਵੀਡੀਓ ਲੈ ਕੇ ਆਇਆ। ਇਸ ਟਾਈਮ ਮੈਂ ਪਿੰਡ ਦੱਦਾਹੂਰ ਦੇ ਵਿੱਚ ਖੜਾ ਤੇ ਬਾਈ ਹੋਰਾਂ ਦੇ ਕੋਲੇ ਪਹੁੰਚੇ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਪਹਿਲਾਂ ਤਾਂ ਆਪਣੀ ਲੋਕੇਸ਼ਨ ਪ੍ਰੋਪਰ ਵੀ ਕਿੱਥੇ ਘਰ ਆਪਣਾ ਤੇ ਪਿੰਡ ਦਾ ਨਾਂ ਚਲੋ ਦੱਦਾਹੂਰ ਦੱਸਤਾ ਵਾ ਜੀ।
ਹਾਂਜੀ, ਪਿੰਡ ਆਪਣਾ ਦੱਦਾਹੂਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਲੋਕੇਸ਼ਨ ਜੀ ਜੀ
ਲੋਕੇਸ਼ਨ ਆਪਣਾ ਨੇੜੇ ਪ੍ਰਾਇਮਰੀ ਸਕੂਲ ਦੇ ਘਰ ਰਹਿ ਜਾਂਦਾ ਆਪਣਾ ਫਿਰਨੀ ਦੇ ਉੱਪਰ।
ਜੀ। ਤੇ ਤਕਰੀਬਨ ਹੁਣ ਤਾਂ ਮੇਰੇ ਖਿਆਲ ਨਾਲ 6-7 ਟਰੈਕਟਰ ਖੜੇ ਹੋਊ, ਤਕਰੀਬਨ ਇੰਨੇ ਕੀ ਹੁੰਦੇ ਕਿ ਜ਼ਿਆਦਾ ਵੀ ਹੁੰਦੇ?
ਇੰਨੇ ਕੁ ਦਾ ਲਗਭਗ ਹੁੰਦਾ ਹੀ ਆ ਕਿ ਕਈ ਵਾਰ ਜ਼ਿਆਦਾ ਵੀ ਹੋ ਜਾਂਦੇ ਆ, ਆਉਂਦੇ ਜਾਂਦੇ ਰਹਿੰਦੇ ਆ, ਵਿਕ ਜਾਂਦੇ ਆ ਟਰੈਕਟਰ ਜਿਵੇਂ ਆਉਂਦੇ ਨੇ।
ਜੀ ਜੀ। ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਵੀ ਜਿੰਨੇ ਵੀ ਟਰੈਕਟਰ ਇਹਨਾਂ ਦੇ ਕੋਲ ਤੁਹਾਨੂੰ ਮਿਲਣਗੇ, ਸਾਰੇ ਤਕਰੀਬਨ ਉੱਚੇ ਮਾਡਲ ਹੀ ਹੁੰਦੇ ਆ ਨਾ ਜੀ।
ਹਾਂਜੀ, ਉੱਚੇ ਮਾਡਲ ਹੋਣਗੇ, ਤਕਰੀਬਨ ਸਾਰੇ ਓਰੀਜਨਲ ਹੋਣਗੇ, ਸੋਹਣੇ ਟਰੈਕਟਰ ਹੋਣਗੇ, ਆਪਾਂ ਮਾੜਾ ਟਰੈਕਟਰ ਨਹੀਂ ਲੈਂਦੇ।
ਜੀ ਜੀ ਜੀ। ਟਰੈਕਟਰ ਜੀ ਇੱਕ ਵਾਰ ਤਾਂ ਚਲੋ ਜ਼ਿਮੀਂਦਾਰ ਖਰੀਦ ਵੀ ਲੈਂਦਾ, ਚੱਕਰ ਕਈ ਵਾਰ ਕਾਗਜ਼ ਪੱਤਰਾਂ ਦਾ ਪੈਂਦਾ। ਕਾਗਜ਼ ਪੱਤਰ ਮੌਕੇ ਤੇ ਮਿਲ ਜਾਣਗੇ ਸਾਰੇ?
ਕਾਗਜ਼ ਪੱਤਰ ਸਾਰੇ ਹਾਜ਼ਰ ਹੋਣਗੇ ਤੇ ਬਾਅਦ ਦੇ ਵਿੱਚ ਵੀ ਆਪਣੀ ਕਾਗਜ਼ ਪੱਤਰਾਂ ਦੀ ਗਾਰੰਟੀ ਹੋਊਗੀ।
ਓਕੇ, ਗਾਰੰਟੀ ਹੋ ਜੇ ਕਈ ਵਾਰ ਕਿਸੇ ਦੇ ਨਹੀਂ ਮੌਕੇ ਤੇ ਮਿਲਦੇ ਤੇ ਉਹਦੀ ਫੁੱਲ ਜ਼ਿੰਮੇਵਾਰੀ।
ਹਾਂਜੀ ਹਾਂ, ਉਹਦੀ ਫੁੱਲ ਜ਼ਿੰਮੇਵਾਰੀ ਹੋਊ ਆਪਣੀ। ਹਾਂਜੀ ਹਾਂ।
ਲਓ ਜੀ, ਪਹਿਲਾਂ ਇਹ ਤੋਂ ਸ਼ੁਰੂ ਕਰ ਲੈਂਦੇ ਹਾਂ। ਇੱਧਰਲੇ ਪਾਸੇ ਕਬੋਟਾ ਖੜਾ ਜੀ, ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਟਰੈਕਟਰ ਆ ਦੇਖੋ। ਇਹ ਕਿੰਨੇ ਮਾਡਲ ਆ ਜੀ ਇਹ?
ਇਹ ਮਾਡਲ 2023 ਆ, RC 24 ਬਾਈ ਜੀ।
RC 24 ਦੀ ਆ, ਵੈਸੇ ਇਹ 2023 ਮਾਡਲ ਆ। ਟਰੈਕਟਰ ਦੇਖੋ ਬਾਈ ਤੁਸੀਂ, ਮੈਂ ਕਹਿੰਦਾ ਚਮਕਦਾ ਖੜਾ ਪੂਰਾ ਨਾ।
ਇਹ ਸਿਰਫ 165 ਘੰਟੇ ਚੱਲਿਆ ਬਾਈ ਟਰੈਕਟਰ ਇਹ।
ਸਿਰਫ 165 ਘੰਟੇ, ਸਿਰਫ 165 ਘੰਟੇ ਚੱਲਿਆ, ਤਕਰੀਬਨ ਨਵਾਂ ਹੀ ਹੈ ਇੱਕ ਹਿਸਾਬ ਦਾ ਕਹਿ ਲਈਏ ਬਈ।
ਹਾਂਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਜਿਹੋ ਜਿਹਾ ਏਜੰਸੀ ਚੋਂ ਕਢਾ ਲਿਆ ਉਹੋ ਜਿਹਾ ਹੀ ਆ ਟਰੈਕਟਰ, ਸੀਟਾਂ ਸੂਟਾਂ ਤੇ ਕਾਗਜ਼ ਕੂਗਜ਼ ਚੜੇ ਹੋਏ ਆ।
ਹਾਂਜੀ,
ਤੇ ਇਹਦੀ ਕੀ ਡਿਮਾਂਡ ਆ ਜੀ?
ਇਹ ਆਪਾਂ ਟਰੈਕਟਰ ਦੇ ਦਿਆਂਗੇ ਜੀ 9,90,000 ਰੁਪਏ ਦਾ ਜੀ।
9,90,000 ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ।
ਹਾਂਜੀ,
ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ, ਟਾਇਰ ਟੂਰ ਦੇਖ ਲਓ, ਨਵੇਂ ਟਾਇਰ ਪਏ ਆ ਜਮਾਂ, ਨਵਾਂ ਟਰੈਕਟਰ ਪਿਆ, ਜਮਾਂ ਹੀ ਕੁਛ ਚੱਲਿਆ ਵੀ ਨਹੀਂ ਗਾ ਯਾਰ। ਜੇ ਤਾਂ ਮਾੜਾ ਮੋਟਾ ਕਹੀਏ ਚੱਲਿਆ ਹੋਵੇ ਫਿਰ ਤਾਂ ਆਪਾਂ ਕਹੀਏ ਚਲੋ, ਸਿਰਫ 165 ਘੰਟੇ ਚੱਲਿਆ। ਇੱਧਰ
ਇਹ ਤਾਂ ਟਰੈਕਟਰ ਦੇ ਟਾਇਰਾਂ ਤੋਂ MRF ਵੀ ਨਹੀਂ ਹਜੇ ਘਸਿਆ, MRF ਵੀ ਟਰੈਕਟਰ ਦੇ ਸਾਰੇ ਟਾਇਰਾਂ ਤੇ ਲਿਖਿਆ ਹੋਇਆ ਹੁੰਦਾ ਜੀ।
ਸਾਰਾ ਕੁਝ ਹੀ ਲਿਖਿਆ ਹੋਇਆ। ਆਹ ਦੇਖੋ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾ ਰਿਹਾ ਬਾਈ, ਚੈੱਕ ਕਰੋ ਟਾਇਰਾਂ ਦੀ ਕੰਡੀਸ਼ਨ ਤੁਸੀਂ, ਓਕੇ ਆ।
ਹਾਂਜੀ
ਤੇ ਇਧਰਲੇ ਪਾਸੇ ਆ ਗਿਆ ਜੀ 53 ਦਾ।
ਇਹ ਮਾਡਲ 2018 ਬਾਈ ਜੀ।
2018 ਮਾਡਲ, ਠੀਕ ਆ ਜੀ, 2018 ਮਾਡਲ ਹੈ ਜੀ ਤੇ ਪੰਜਾਬ ਨੰਬਰ ਹੀ ਹੋਊ ਨਾ ਤਕਰੀਬਨ।
ਹਾਂਜੀ ਹਾਂਜੀ, ਪੰਜਾਬ ਨੰਬਰ ਜੀ,
ਬਾਈ ਇੱਕ ਗੱਲ ਮੈਂ ਤੁਹਾਨੂੰ ਹੋਰ ਕਲੀਅਰ ਕਰ ਦਿੰਦਾ ਵੀ ਜਿੰਨੇ ਵੀ ਟਰੈਕਟਰ ਇਹਨਾਂ ਦੇ ਕੋਲ ਹੁੰਦੇ ਆ, ਸਾਰੇ ਪੰਜਾਬ ਨੰਬਰ ਹੀ ਹੁੰਦੇ ਆ ਨਾ ਜੀ?
ਬਿਲਕੁਲ ਪੰਜਾਬ ਨੰਬਰ ਟਰੈਕਟਰ ਹੋਣਗੇ ਸਾਰੇ ਜੀ।
ਜੀ, ਪੰਜਾਬ ਨੰਬਰ ਟਰੈਕਟਰ ਹੋਣਗੇ। ਤੁਸੀਂ ਟਰੈਕਟਰ ਦੀ ਇਹਦੀ ਵੀ ਕੰਡੀਸ਼ਨ ਚੈੱਕ ਕਰੋ ਯਾਰ। ਮੈਂ ਤਾਂ ਇੱਕ ਗੱਲ ਦੇਖ ਕੇ ਹੈਰਾਨ ਆ ਵੀ ਯਾਰ ਜਿੰਨੇ ਵੀ ਟਰੈਕਟਰ ਖੜਿਆ, ਕੰਡੀਸ਼ਨ ਚੜ੍ਹਦੇ ਤੋਂ ਚੜ੍ਹਦੀ ਦੀ ਹਰੇਕ ਦੀ, ਕਿਸੇ ਦੀ ਕੰਡੀਸ਼ਨ ਐ ਨਹੀਂ ਲੱਗਦੀ ਯਾਰ ਵੀ ਇਹ ਪੁਰਾਣਾ। ਪਹਿਲੀ ਗੱਲ ਪੁਰਾਣਾ ਟਰੈਕਟਰ ਤਾਂ ਲੈਂਦੇ ਨਹੀਂ ਕਿ ਜੇ ਕੋਈ ਵਿੱਚ ਕਟਾ ਗਿਆ ਤਾਂ ਉਹ ਕਟਵਾ ਸਕਦਾ ਨਾ।
ਹਾਂ ਹਾਂ,
ਤੇ ਵੈਸੇ ਉਹ ਇਹਨਾਂ ਕੋਲ ਤੁਹਾਨੂੰ ਦੇਖਣ ਨੂੰ ਪੁਰਾਣੇ ਟਰੈਕਟਰ ਮਿਲਣਗੇ ਨਹੀਂ। ਬਾਕੀ ਇਹਦੇ ਬਾਰੇ ਇਹਦੀ ਕੀ ਡਿਮਾਂਡ ਹੈ ਜੀ, ਕੀ ਸਿਸਟਮ ਆ
ਇਹ ਮਾਡਲ 2018 ਹੈ ਬਾਈ ਜੀ।
ਜੀ?
ਇਹ ਆਪਾਂ ਦੇ ਦਿਆਂਗੇ 8,70,000 ਰੁਪਏ ਦਾ ਜੀ।
8,70,000, 8,70,000 ਦਾ ਇਹ ਤੁਹਾਨੂੰ ਟਰੈਕਟਰ ਮਿਲ ਜੂਗਾ ਜੀ।
ਹਾਂਜੀ,
ਤੇ ਵੈਸੇ ਤੁਸੀਂ ਇਹ ਦੇਖ ਲਓ, ਜਿਵੇਂ ਹੁਣ ਆਹ ਦੇਖੋ ਇਧਰਲੇ ਪਾਸੇ ਡੈਕ ਲੱਗੇ ਹੋਇਆ ਟਰੈਕਟਰਾਂ ਦੇ, ਛਤਰੀ ਲੱਗੀ, ਡੈਕ ਲੱਗੇ, ਇਹ ਨਾਲ ਹੀ ਐ ਮਿਲ ਜੂਗਾ ਜਿਵੇਂ ਖੜਾ Tractor
ਸਾਰਾ ਸਮਾਨ A to Z। ਹਾਂ, ਜਿਵੇਂ ਵੀਡੀਓ ਦੇ ਵਿੱਚ ਹੋਊਗਾ ਸਾਰਾ ਸਮਾਨ ਆਪਾਂ ਉਵੇਂ ਹੀ ਦਵਾਂਗੇ।
ਜੀ।
ਤਕਰੀਬਨ ਆਪਣੇ ਸਾਰੇ ਟਰੈਕਟਰਾਂ ਦੇ ਸਮਾਨ ਲੱਗੇ ਹੀ ਹੋਊਗਾ ਜੀ।
ਸਾਰੇ ਟਰੈਕਟਰਾਂ ਦੇ ਕੋਲ ਨਾ ਕੋਲ ਲੱਗੇ ਆ। ਦੇਖੋ ਇਧਰਲੇ ਪਾਸੇ
ਹਾਂ, ਜਿਹੜਾ ਵੀ ਸਮਾਨ ਲੱਗ ਕੇ ਆ ਗਿਆ ਆਪਾਂ ਲਾਉਂਦੇ ਨਹੀਂ ਜ਼ਿਆਦਾ ਸਮਾਨ, ਆਪਾਂ ਘਰੇਲੂ ਟਰੈਕਟਰ ਲੈਂਦੇ ਕਰਕੇ ਲੱਗੇ ਹੀ ਹੁੰਦਾ ਟਰੈਕਟਰ ਦੇ ਜ਼ਿਆਦਾ ਸਮਾਨ।
ਜੀ। ਜੀ, ਤਕਰੀਬਨ ਲੱਗੇ ਹੀ ਹੁੰਦਾ। ਹੁਣ ਆਹ ਇਧਰਲੇ ਪਾਸੇ ਨਿਊ ਹੋਲੈਂਡ ਖੜਾ, ਦੇਖ ਸਕਦੇ ਹੋ ਬਾਈ, 4x4 5620।
ਹਾਂਜੀ ਹਾਂਜੀ,
ਇਹਦੀ ਕੀ ਮੰਨ ਕੇ ਡਿਟੇਲ ਕੀ ਹੈ ਜੀ ਇਹਦੀ?
ਇਹ 2020 ਮਾਡਲ ਆ ਬਾਈ ਜੀ, 1000 ਘੰਟਾ ਚੱਲਿਆ ਰੀਜਨਲ।
ਠੀਕ ਹੈ ਜੀ, ਓਰੀਜਨਲ 1000 ਘੰਟਾ ਚੱਲਿਆ, ਠੀਕ ਆ।
ਹਾਂ, ਸਾਰਾ ਟਰੈਕਟਰ ਰੀਜਨਲ ਆ, ਨਾਲ ਦੇ ਟਾਇਰ ਆ, ਕਿਤੋਂ ਰੰਗ ਪੇਂਟ ਨਹੀਂ ਹੈਗਾ।
ਜੀ ਜੀ, ਠੀਕ ਆ।
ਹਾਂਜੀ, ਇਹ ਟਰੈਕਟਰ ਆਪਾਂ ਦੇ ਦਿਆਂਗੇ ਜੀ 11,15,000 ਰੁਪਏ ਦਾ।
11,15,000 ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ।
ਹਾਂਜੀ,
ਤੇ ਟਰੈਕਟਰ ਦੀ ਬਾਈ ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ। ਜਿੰਨਾ ਤੁਹਾਨੂੰ ਕੈਮਰੇ ਦੇ ਵਿੱਚ ਸਾਫ਼ ਦਿਸ ਰਿਹਾ ਨਾ, ਜੇ ਤੁਸੀਂ ਹਕੀਕਤ ਦੇ ਵਿੱਚ ਇੱਥੇ ਆ ਕੇ ਦੇਖੋਗੇ ਉਹ ਤੋਂ ਜ਼ਿਆਦਾ ਸਾਫ਼ ਨਿਕਲੂਗਾ। ਬਈ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੁੰਦੀ ਜੀ?
ਫੁੱਲ ਗਾਰੰਟੀ ਬਾਈ ਜੀ, ਚਲਾ ਕੇ ਬਾਹ ਕੇ ਫੇਰ ਲੈ ਕੇ ਜਾਓ, ਤਸੱਲੀ ਕਰਕੇ ਆਓ।
ਜੀ ਓਕੇ, ਕਿਰਾਂ ਬਾਈ ਤਸੱਲੀ ਕਰ ਲਿਓ ਭਾਵੇਂ ਆ ਕੇ ਇੱਥੇ। ਇੰਜਨ ਗੇਅਰ ਲਓ, ਕੋਈ ਸਿਸਟਮ ਨਹੀਂਗਾ, ਫੁੱਲ ਗਾਰੰਟੀ ਆ ਬਾਈ ਇੰਜਨ ਗੇਅਰ ਦੀ।
ਹੂੰ
ਤੇ ਗਾਰੰਟੀਆਂ ਸਾਰੀਆਂ ਹੀ ਫੁੱਲ ਆ, ਕਾਗਜ਼ ਪੱਤਰਾਂ ਦੀ ਵੀ ਗਾਰੰਟੀ ਫੁੱਲ ਆ, ਇੰਜਨ ਗੇਅਰ ਦੀ ਵੀ ਗਾਰੰਟੀ ਫੁੱਲ ਆ। ਇੱਕ ਗੱਲ ਹੋਰ ਦੱਸੋ ਜੀ, ਜੇ ਕਿਸੇ ਨੇ ਟਰੈਕਟਰ ਨਹੀਂ ਲੈਣਾ, ਵੈਸੇ ਕਿਰਾਏ ਕਰੂਏ ਤੇ ਮੰਨ ਕੇ ਚੱਲੋ ਲੈਣਾ, ਉਹ ਮਿਲ ਜਾਂਦਾ
ਹਾਂ, ਕਿਰਾਏ ਤੇ ਟਰੈਕਟਰ ਦੇ ਦਿਆਂਗੇ ਜੇ ਕਿਸੇ ਨੂੰ ਜ਼ਰੂਰਤ ਆ।
ਜੀ? ਕਿਰਾਏ ਤੇ ਹੀ ਮਿਲ ਜੂਗਾ, ਕਿਰਾਏ ਤੇ ਵੀ ਮਿਲ ਜੂਗਾ।
ਹਾਂ, ਦੇ ਦਿਆਂਗੇ ਜੀ,
ਤੇ ਜੇ ਕਿਸੇ ਨੇ ਪਹਿਲਾਂ ਪੈਸੇ ਨਹੀਂ ਦੇਣੇ ਜਾਂ ਕਿਸੇ ਕੋਲ ਹੈ ਨਹੀਂ ਕਿ ਉਹਨੇ ਲੋਨ ਵਗੈਰਾ ਕਰਵਾਉਣਾ ਹੋਵੇ, ਲੋਨ ਵੀ ਕਰਵਾ ਦੂੰਗੇ।
ਉਹ ਲੋਨ ਕਰਵਾ ਦਿਆਂਗੇ ਜੀ। ਹਾਂ, ਉਹਦਾ
ਸਾਰੀਆਂ ਬਾਈ ਸਾਰੀਆਂ ਸੁਵਿਧਾਵਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ, ਚਾਹੇ ਤੁਸੀਂ ਲੋਨ ਕਰਾਉਣਾ, ਚਾਹੇ ਤੁਸੀਂ ਕਿਰਾਏ ਦਾ ਟਰੈਕਟਰ ਲੈਣਾ, ਜਿਵੇਂ ਮਰਜ਼ੀ ਆ ਉਵੇਂ ਤੁਹਾਨੂੰ ਸਿਸਟਮ ਹੋ ਜਾਊਗਾ। ਤੇ ਇੱਧਰਲੇ ਪਾਸੇ 5310 ਆ ਗਿਆ ਜੀ ਫੇਰ
ਇਹ ਟਰੈਕਟਰ ਮਾਡਲ 2016 ਬਾਈ ਜੀ।
ਜੀ।
ਸਾਰਾ ਟਰੈਕਟਰ ਇਹ ਵੀ ਤਕਰੀਬਨ ਰੀਜਨਲ ਹੀ ਆ। ਦੇਖੋ, ਜਿਹੜੇ ਪੁਰਾਣੇ ਮਾਡਲ ਟਰੈਕਟਰ ਆ ਗਏ ਜਿਵੇਂ 15 16 ਦੇ ਲਗਭਗ, ਹੁਣ ਇਹਨੂੰ 9-10 ਸਾਲ ਹੋ ਗਏ, ਇਹ ਥੋੜੇ ਬਹੁਤੇ ਤਾਂ ਜਿਵੇਂ ਪੇਂਟ ਹੋ ਸਕਦਾ, ਜਿਵੇਂ ਪਾਇਦਾਨ ਹੋ ਗਏ, ਬਾਰ-ਬਾਰ ਚੜ੍ਹਨਾ ਰੰਗ ਲੈ ਜਾਂਦਾ, ਜਿੰਨਾ ਪੇਂਟ ਉਹ ਆਪਾਂ ਦੱਸ ਕੇ ਦੇਵਾਂਗੇ ਜੀ।
ਜੀ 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 ਜੀ, ਉਹ ਦੱਸ ਕੇ ਦਵੋਗੇ। ਜਿਵੇਂ ਵੀ ਮੰਨ ਕੇ ਚਲੋ ਮਾੜਾ ਮੋਟਾ ਜਿੰਨਾ ਹੀ ਪੇਂਟ ਆ, ਚਾਹੇ ਗਿੱਠ ਪੇਂਟ ਆ, ਜਿੰਨਾ ਮਰਜ਼ੀ ਪੇਂਟ ਆ, ਉਹ ਸਾਰਾ ਦੱਸ ਕੇ ਦਵੋਗੇ ਵੀ ਇਹ ਇੱਥੋਂ ਪੇਂਟ ਆ ਬਾਈ
ਹਾਂ ਹਾਂ, ਜਿਵੇਂ ਡਾਊਨ ਮਾਡਲ ਨੂੰ ਕਹੀ ਜਾਈਏ ਵੀ ਸਾਰਾ ਹੀ ਰੀਜਨਲ ਆ, ਸਾਰਾ ਹੀ ਰੀਜਨਲ ਆ, ਉਹ ਗੱਲਾਂ ਨਹੀਂ ਹੈਗੀਆਂ।
ਜੀ। ਜੀ
ਜਿੱਥੋਂ ਹੋਊਗਾ ਆਪਾਂ ਜਿੰਨਾ ਕੁ ਹੋਊਗਾ ਆਪਾਂ ਦੱਸ ਕੇ ਦੇਵਾਂਗੇ ਟਰੈਕਟਰ ਜੀ।
ਲਓ ਜੀ, ਦੇਖ ਸਕਦੇ ਹੋ ਮਿੱਤਰੋ। ਬਾਕੀ ਟਰੈਕਟਰ ਦੇਖ ਲਓ ਤੁਸੀਂ, ਕੰਡੀਸ਼ਨ ਚੈੱਕ ਕਰਾ ਦੀ ਬਾਈ ਟਰੈਕਟਰ ਦੀ, ਟਾਇਰ ਟੂਰ ਦਿਖਾ ਦੀ ਹਨਾ। ਤੇ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਫੁੱਲ ਓਕੇ ਆ। ਤੇ ਫਿਰ ਇਧਰਲੇ ਪਾਸੇ ਆ ਜੀ ਸਵਰਾਜ।
ਇਹ ਟਰੈਕਟਰ ਦਾ ਰੇਟ ਹੈਗਾ 7,90,000 ਰੁਪਏ।
ਹਾਂ, ਰੇਟ ਰਹਿ ਗਿਆ ਸੀ 7,90,000, 7,90,000 ਰੁਪਏ ਇਹ ਟਰੈਕਟਰ ਦਾ ਰੇਟ ਆ।
ਹਾਂਜੀ ਹਾਂ,
ਫਿਰ ਇਧਰਲੇ ਪਾਸੇ ਸਵਰਾਜ 855 ਐਫ ਈ, ਇਹਦੇ ਬਾਰੇ ਦੱਸੋ ਜੀ। ਇਹ ਟੂ ਵੀਲ ਦੇ ਵਿੱਚ ਆ ਗਿਆ ਜੀ।
ਇਹ ਟਰੈਕਟਰ ਵੀ ਮਾਡਲ 2015 ਜੀ, ਇਹ ਫਸਟ ਓਨਰ ਟਰੈਕਟਰ ਆ।
ਫਸਟ ਓਨਰ, ਠੀਕ ਹੈ ਜੀ।
ਸਾਰਾ ਸਮਾਨ ਇਹ ਤੇ ਵੀ ਦੇਖੋ ਪੂਰੇ ਸ਼ੌਂਕ ਨਾਲ ਲਵਾਇਆ ਹੋਇਆ ਹੈਗਾ, ਕਿਸੇ ਚੀਜ਼ ਦੀ ਕਮੀ ਨਹੀਂ ਗੀ।
ਜੀ। ਜੀ।
ਕੋਈ 1 ਰੁਪਈਆ ਲਾਉਣ ਦੀ ਲੋੜ ਨਹੀਂ, ਜੇ ਬੰਦਾ ਟਰੈਕਟਰ ਲੈ ਜਾਊਗਾ ਘਰੇ ਜਾ ਕੇ ਵੀ ਮੰਨ ਲਓ ਵੀ ਸਾਰਾ ਸਮਾਨ ਆਪਣਾ ਪਹਿਲਾਂ ਹੀ ਲੱਗਿਆ ਹੋਇਆ ਟਰੈਕਟਰ ਤੇ, ਹਨਾ।
ਜੀ, ਲੱਗਿਆ ਹੋਇਆ ਸਾਰਾ, ਠੀਕ ਹੈ ਜੀ।
ਇਹ ਟਰੈਕਟਰ ਆਪਾਂ ਦੇ ਦਿਆਂਗੇ 5,40,000 ਰੁਪਈਏ ਦਾ ਜੀ।
5,40,000 ਰੁਪਏ ਦਾ ਬਾਈ ਤੁਹਾਨੂੰ ਟਰੈਕਟਰ ਮਿਲ ਜੂਗਾ ਇਹ। ਤੇ ਇੱਕ ਗੱਲ ਮੈਂ ਹੋਰ ਤੁਹਾਨੂੰ ਵੱਡੀ ਦੱਸ ਦਿੰਦਾ ਵੀ ਜਿਵੇਂ ਤੁਹਾਨੂੰ ਕੈਮਰੇ ਦੇ ਵਿੱਚ ਹੁਣ ਦੇਖ ਲਿਆ ਤੁਸੀਂ ਟਰੈਕਟਰ ਖੜਾ, ਜਿਵੇਂ ਹੁਣ ਖੜਾ ਆਈਂ ਤੁਹਾਨੂੰ ਮਿਲ ਜਾਣਾ, ਕੋਈ ਇਹਦੀ ਚੀਜ਼ ਨਹੀਂ ਲਾਉਣਗੇ ਇਹ। ਮੰਨ ਕੇ ਚਲੋ ਜਿਵੇਂ ਡੈਕ ਲੱਗਿਆ ਆਇਆ ਆਇਆ ਵੀ ਆਈਂ ਆ ਤੇ ਆਈਂ ਦੇ ਦੇਣਾ ਨਾ ਜੀ, ਆਈਂ ਦੇ ਦੇਣਾ।
ਐਂ ਦੇ ਦੇਣਾ ਬਾਈ ਜੀ।
ਟਰੈਕਟਰ ਬਾਈ ਚੈੱਕ ਕਰ ਲਓ ਤੁਸੀਂ, ਕੰਡੀਸ਼ਨ ਬਹੁਤ ਸਾਫ਼ ਪਈ ਹੈ ਇਹਦੀ ਵੀ। ਕੰਡੀਸ਼ਨ ਦਿਖਾ ਦਿਆ ਕਰ ਬਾਈ ਮੇਨ ਜਾ ਕੇ, ਮੇਨ ਕੰਡੀਸ਼ਨ ਦਾ ਹੁੰਦਾ। ਤੇ ਕੈਮਰੇ ਦੇ ਵਿੱਚ ਬਾਈ ਤੁਹਾਨੂੰ ਪੂਰੀ ਦਿਖਾਉਣ ਦੀ ਕੇਰਾਂ ਦਾ ਕੋਸ਼ਿਸ਼ ਕਰਦੇ ਹਾਂ, ਜੇ ਕੋਈ ਚੀਜ਼ ਰਹਿ ਜਾਂਦੀ ਹੁੰਦੀ ਆ ਤਾਂ ਤੁਸੀਂ ਫੋਨ ਕਰਕੇ ਉਹ ਚੀਜ਼ ਦੀਆਂ ਫੋਟੋਆਂ ਫੋਟੋਆਂ ਮੰਗਾ ਲਿਆ ਕਰੋ, ਕੋਈ ਚੱਕਰ ਨਹੀਂਗਾ। ਵੈਸੇ ਕੈਮਰੇ ਦੇ ਵਿੱਚ ਕੋਸ਼ਿਸ਼ ਫੁੱਲ ਕਰਦੇ ਹੁੰਦੇ ਆ। ਫਿਰ ਇੱਧਰਲੇ ਪਾਸੇ ਆ ਗਿਆ ਜੀ ਅਰਜਨ ਅਲਟਰਾ 1।
ਇਹ ਅਰਜਨ 555 ਬਾਈ ਜੀ।
555 ਜੀ।
ਇਹਦੇ ਟਾਇਰ ਵੈਸੇ 14 ਦੇ ਆਉਂਦੇ ਆ, ਨਾਲ 16 ਦੇ ਟਾਇਰ ਨਵੇਂ ਪਏ ਵੇ ਆ, ਇਹਨੂੰ ਚੌਕੜਾ ਨਵਾਂ ਬਿਲਕੁਲ।
ਜੀ, 16 ਦੇ ਟਾਇਰ ਪਏ ਹੋਏ ਆ ਬਾਈ, ਤੇ ਚੈੱਕ ਕਰ ਲਓ ਜੀ।
ਹਾਂ, ਚਾਰੇ ਟਾਇਰ ਬਿਲਕੁਲ ਨਵੇਂ ਆ।
ਇਹ ਮਾਡਲ ਕਿੰਨਾ ਜੀ?
ਮਾਡਲ 2014।
2014 ਮਾਡਲ ਆ ਬਾਈ, ਟਰੈਕਟਰ ਦੇਖ ਲਓ ਤੁਸੀਂ।
ਹਾਂਜੀ, ਇਹ ਟਰੈਕਟਰ ਆਪਾਂ ਦੇ ਦਿਆਂਗੇ 3,85,000 ਰੁਪਏ ਦਾ ਜੀ।
3,85,000 ਰੁਪਏ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ ਬਾਈ। ਆਸੇ-ਪਾਸੇ ਘੁੰਮ ਕੇ ਦਿਖਾ ਦੀ ਟਰੈਕਟਰ ਦੀ ਕੰਡੀਸ਼ਨ, ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ ਤੇ ਫਸਟ ਓਨਰ, ਠੀਕ ਹੈ ਜੀ।
ਫਸਟ ਓਨਰ ਹੈ ਵੀ, ਪਹਿਲੇ ਨਾਂ ਟਰੈਕਟਰ ਇਹ।
ਤੇ ਮੇਰੇ ਖਿਆਲ ਨਾਲ ਇੱਧਰ ਲੋਕਲ ਲੁਧਿਆਣੇ ਦਾ ਨੰਬਰ ਹੀ ਹੈ ਨਾ ਜੀ।
ਲੁਧਿਆਣਾ PB 10 ਜੀ।
ਫਿਰ ਇੱਧਰਲੇ ਪਾਸੇ ਸੋਨਾਲੀਕਾ ਜੀ।
ਇਹ ਮਾਡਲ 2016 ਆ ਗਿਆ ਜੀ।
ਜੀ
ਟਾਇਰ ਇਹਦੇ ਵੀ ਚਾਰੇ ਨਵੇਂ ਆ ਜੀ।
ਜੀ,
ਹਾਂ, ਇਹ ਟਰੈਕਟਰ ਆਪਾਂ ਦੇ ਦਿਆਂਗੇ 4,40,000 ਰੁਪਏ ਦਾ ਜੀ।
4,40,000 ਰੁਪਏ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ ਬਾਈ। ਤੇ ਟਰੈਕਟਰ ਦੀ ਕੰਡੀਸ਼ਨ ਇਹਦੀ ਚੈੱਕ ਕਰੋ, ਇਹ ਵੀ ਜਮਾਂ ਨਵਾਂ ਟਰੈਕਟਰ ਹੀ ਹੈ ਯਾਰ ਤਕਰੀਬਨ, ਦੇਖ ਲਓ ਤੁਸੀਂ ਕੰਡੀਸ਼ਨ ਜਮਾਂ ਨਵੇਂ ਵਰਗੀ ਆ।
ਹਾਂਜੀ,
ਤੇ ਤੁਸੀਂ ਇਹ ਗੱਲ ਲਾ ਲਓ ਯਾਰ ਬਈ ਮਾਡਲ ਦੇ ਪੁਰਾਣੇ ਹੋ ਸਕਦੇ ਆ, ਪਰ ਟਰੈਕਟਰ ਦੇ ਕੰਡੀਸ਼ਨ ਵਾਲੇ ਪਾਸੋਂ ਪੁਰਾਣਾ ਕੋਈ ਨਹੀਂਗਾ। ਕੰਡੀਸ਼ਨ ਵਾਲੇ ਪਾਸੋਂ ਆਏ ਲਾ ਲਓ ਵੀ ਤੁਸੀਂ ਨਵੇਂ ਹੀ ਆ ਯਾਰ। ਜੇ ਤੁਸੀਂ ਇੱਕ ਨੂੰ ਨਵਾਂ ਕਹੋਗੇ ਦੂਜਾ ਵੀ ਨਵਾਂ ਲੱਗੂਗਾ, ਸੱਤੇ ਸੱਤੇ ਟਰੈਕਟਰ ਨਵੇਂ ਵਰਗੇ ਖੜੇ ਆ ਜਮਾਂ। ਤੇ ਇਹ ਤੁਹਾਨੂੰ ਜੇ ਕੋਈ ਵੀ ਟਰੈਕਟਰ, ਇਹਦਾ ਰੇਟ ਕੀ ਸੀਗਾ ਜੀ?
ਇਹਦਾ 4,40,000 ਰੁਪਏ।
4,40,000। ਕੋਈ ਵੀ ਟਰੈਕਟਰ ਤੁਸੀਂ ਲੈਣਾ ਇਹਨਾਂ ਨਾਲ ਸੰਪਰਕ ਕਰਿਓ। ਜੇ ਕੋਈ ਇਹਨਾਂ ਦੇ ਵਿੱਚ ਟਰੈਕਟਰ ਕੋਈ ਨਹੀਂ ਵੀ ਖੜਾ, ਉਹ ਵੀ ਮੌਕੇ ਤੇ ਕੋਈ ਲੱਭ ਕੇ ਦੇ ਦੂੰਗੇ ਜੇ ਕਿਸੇ ਨੂੰ ਚਾਹੀਦਾ ਤਾਂ।
ਤਕਰੀਬਨ ਆਉਂਦੇ ਜਾਂਦੇ ਰਹਿੰਦੇ ਆ ਟਰੈਕਟਰ ਆਪਣੇ ਕੋਲੇ ਸਾਰੇ ਹੁੰਦੇ ਆ, ਆਉਂਦੇ ਜਾਂਦੇ ਰਹਿੰਦੇ ਆ, ਕੋਈ ਵਿਕ ਗਿਆ ਕੋਈ ਲੈ ਜਾਂਦਾ।
ਆਉਂਦੇ ਰਹਿੰਦੇ ਜੀ। ਜੀ
ਇੱਕ ਗੱਲ ਇਹ ਆ ਵੀ ਜੇ ਕੋਈ ਵੀਰ ਭਰਾ ਟਰੈਕਟਰ ਵੇਚਣਾ ਚਾਹੁੰਦਾ, ਟਰੈਕਟਰ ਸਾਫ਼ ਸੁਥਰਾ ਸੋਹਣਾ ਟਰੈਕਟਰ ਹੋਵੇ, ਉਹ ਆਪਾਂ ਖਰੀਦ ਵੀ ਲਵਾਂਗੇ।
ਜੀ, ਉਹ ਵਿੱਚ ਵੀ ਕੱਟ ਲਵਾਂਗੇ, ਵਿੱਚ ਵੀ ਕੱਟਿਆ ਜਾਊ, ਜੇ ਵੈਸੇ ਖਰੀਦਣਾ ਵੈਸੇ
ਉਹ ਵੀ ਆਪਣੇ ਨਾਲ ਸੰਪਰਕ ਕਰੇ, ਜੇ ਵਿੱਚ ਵੀ ਕੱਢ ਲਾਂਗੇ, ਜੇ ਵੈਸੇ ਵੇਚਣਾ ਕੋਈ 4 ਵੀਲ ਟਰੈਕਟਰ ਹੋਵੇ, ਸੋਹਣਾ ਟਰੈਕਟਰ ਹੋਵੇ, ਆਪਾਂ ਖਰੀਦ ਵੀ ਲਵਾਂਗੇ।
ਜੀ ਜੀ, ਉਹ ਵੀ ਲਓ ਜੀ। ਜੇ ਕਿਸੇ ਨੇ ਬਾਈ ਟਰੈਕਟਰ ਵੇਚਣਾ ਤਾਂ ਉਹ ਵੀ ਇਹਨਾਂ ਨਾਲ ਸੰਪਰਕ ਕਰੇ, ਜੇ ਖਰੀਦਣਾ ਉਹ ਵੀ ਕਰ ਸਕਦਾ। ਤੇ ਇੱਕ ਵਾਰ ਲੋਕੇਸ਼ਨ ਬੋਲ ਦਿਓ ਜੀ ਦੁਬਾਰਾ।
ਹਾਂਜੀ ਹਾਂ। ਪਿੰਡ ਆਪਣਾ ਦੱਦਾ ਹੂਰਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਜੀ ਜੀ
ਰਾਏਕੋਟ ਬਰਨਾਲਾ ਰੋਡ ਦੇ ਉੱਪਰ ਪਿੰਡ ਰਹਿ ਜਾਂਦਾ ਆਪਣਾ ਜੀ।
ਜੀ, ਲਓ ਜੀ।
ਹਾਂਜੀ,
ਤੇ ਨੰਬਰ ਮਾੜਾ ਜਿਹਾ ਕੰਟੈਕਟ ਨੰਬਰ ਦੱਸ ਦਿਓ ਜੀ।
975000 5911 ਜੀ।
ਜੀ ਲਓ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ ਜੇ ਕਿਸੇ ਨੂੰ ਕੋਈ ਵੀ ਟਰੈਕਟਰ ਚਾਹੀਦਾ।
ਚਾਹੇ ਤੁਹਾਨੂੰ 4 ਵੀਲ ਚਾਹੀਦਾ, ਚਾਹੇ 2 ਵੀਲ ਚਾਹੀਦਾ, ਜਿਹੜਾ ਮਰਜ਼ੀ ਟਰੈਕਟਰ ਚਾਹੀਦਾ, ਉਹ ਤੁਹਾਨੂੰ ਮੌਕੇ ਤੇ ਲੱਭ ਕੇ ਵੀ ਦੇ ਦੇਣਗੇ। ਤੇ ਇਹਨਾਂ ਦੇ ਕੋਲ ਆਉਂਦੇ ਜਾਂਦੇ ਵੀ ਰਹਿੰਦੇ, ਤਕਰੀਬਨ ਤਕਰੀਬਨ 7-8 ਟਰੈਕਟਰ ਹੁੰਦੇ ਹੀ ਆ ਨਾ ਜੀ?
ਹਾਂ ਹਾਂ
ਜੀ, ਖੜੇ ਹੀ ਹੁੰਦੇ ਆ। ਸ਼ੇਅਰ ਕਰ ਦਿਓ ਤੇ ਪਿੰਡ ਦੱਦਾਹੂਰ ਦੇ ਵਿੱਚ ਆਉਣਾ ਪਊਗਾ, ਚਾਹੇ ਤੁਸੀਂ ਫੋਨ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਜੇ ਫੋਨ ਲਾ ਕੇ ਆਵੇ ਜੀ ਕਿਸੇ ਨੇ ਆਉਣਾ ਤਾਂ ਜੀ?
ਨਹੀਂ, ਤਕਰੀਬਨ ਇੱਕ ਬੰਦਾ ਤਾਂ ਆਪਣਾ ਹੁੰਦਾ ਹੀ ਆ ਘਰੇ, ਟਰੈਕਟਰ ਵੀ ਘਰੇ ਹੀ ਹੁੰਦੇ ਆ, ਮੰਡੀ ਤੇ ਆਪਾਂ ਲੈ ਕੇ ਨਹੀਂ ਜਾਂਦੇ।
ਜੀ, ਵੈਸੇ ਨੰਬਰ ਪਾਤਾ ਵਾ, ਜੇ ਆਉਣਾ ਤੁਸੀਂ ਸਿੱਧਾ ਵੀ ਆ ਸਕਦੇ ਹੋ, ਬਿਹਤਰ ਆ ਵੀ ਇੱਕ ਵਾਰ ਫੋਨ ਜ਼ਰੂਰ ਕਰ ਲਿਓ ਨਾ, ਸ਼ੇਅਰ ਕਰਿਓ।
ਜਿਹੜਾ ਦਿਨ ਮਰਜ਼ੀ ਆ ਜਾਣ। ਕਈ ਵਾਰ ਬੰਦੇ ਦੀ ਡਿਮਾਂਡ ਹੁੰਦੀ ਆ ਵੀ ਮੈਂ ਹਾਲੈਂਡ ਹੀ ਲੈਣਾ, ਉਦੋਂ ਨੂੰ ਸੇਲ ਹੋ ਜੇ ਫਿਰ ਗੇੜਾ ਲੱਗਦਾ। ਵੈਸੇ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਸਕਦੇ ਆ।
ਜੀ, ਲਓ ਜੀ, ਟਰੈਕਟਰ ਖੜੇ ਹੀ ਹੁੰਦੇ ਆ, ਸ਼ੇਅਰ ਕਰ ਦਿਓ। ਧੰਨਵਾਦ।
ਠੀਕ ਹੈ।